ਮਨਾ ਮਨਾ ਅੱਜ ਪਹਿਲਾ ਸੋਮਵਾਰ ਔਰ ਅਸ਼ਲੇਸ਼ਵਰ ਮੰਦਰ ਕਾਰ ਸੇਵਾ ٹرسٹ ਬੜੇ ਧੁੰਦਾਮ ਨਾਲ 25 ਸਾਲ ਹੋ ਗਏ ਨੇ ਇਸ ਸ਼ਾਮ ਦੇ ਮੌਸਮ ਨੂੰ ਮਨਾ ਰਹੀ ਹੈ ਭਗਵਾਨ ਸ਼ੰਕਰ ਹੀ ਐਸੇ ਦੇਵੀ ਦੇਵਤਿਆਂ ਚੋਂ ਇੱਕ ਹੈ ਜਿਨ੍ਹਾਂ ਨੂੰ ਇੱਕ ਪੂਰਾ ਮਹੀਨਾ ਸਾਲ ਚੋਂ ਸ਼ਰਾਵਣ ਮਾਸ ਦਾ ਮਿਲਿਆ ਲੋਕੀ ਅਸ਼ਲੇਸ਼ਵਰ ਦਾ ਆਪਣੀ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆ ਕਰਕੇ ਜਾਂਦੇ ਨੇ ਔਰ ਅੱਜ ਮੰਦਰ ٹرسٹ ਵੱਲੋਂ ਪੂਰਾ ਪ੍ਰਬੰਧ ਸੋਦੀਰ ਵਿਆਸ ਜੀ ਜਿਹੜੇ ਕਿ ਪਿੱਛੇ ਤੁਹਾਡੇ ਭਜਨ गा ਰਹੇ ਨੇ ਜਿਹਦੇ ਨੌਰ ਤੋਂ ਆਏ ਨੇ ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ ਤੇ ਅਯੋਧਿਆ ਵਾਲੇ ਦਿਨ ਜਿੱਧਰ ਹਰਾਮ ਜੀ ਦੀ ਸਥਾਪਨਾ ਹੋਈ ਹੈ ਉਦੋਂ ਸਾਰੇ ਭਜਨ ਸਦੀਰ ਵਿਆਸ ਜੀ ਨੇ ਗਾਏ ਨੇ ਸਾਡੇ ਸਾਰੇ ਸ਼ਹਿਰ ਦੀ ਕਿਸਮਤ ਹੈ ਸੋਦੀਰ ਵਿਆਸ ਜੀ ਅਚਲੇ ਸ਼ਰਮ ਆਏ ਉਹ ਭਜਨ गा ਰਹੇ ਹੈ ਕਯਾ ਸ਼ੰਕਰ ਜੈ ਬੋਲਨਾਤ ਹਰ ਮੰਡਾ ਟ੍ਰਾਸ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਨਾ ਹੈ ਕਿ ਬਹੁਤ ਅچھے ਪ੍ਰੋਗਰਾਮ ਸਾਵਣ ਮਾਚ ਅਗਲੇ 3 ਆ ਰਹੇ ਨੇ ਭਗਵਾਨ ਗੋਡੇ ਨਾ ਦੇ ਦਰਸ਼ਨ ਕਰੋ ਆਪਣੇ ਪਰਿਵਾਰ ਨੂੰ ਲੈ ਕੇ ਸ੍ਰੀ ਅਜਲੇਸ਼ਵਰ ਸਾਹਿਬਾਂ ਮੈਂ ਸੰਦੇਸ਼ ਦੇਣ ਵਾਲਾ ਮੈਂ ਕੌਣ ਹਾਂ ਇਹ ਸੰਦੇਸ਼ ਦੇਣ ਵਾਲਾ ਮੈਂ ਤੇ ਇੱਕ ਮੋਲੇ ਨਾ ਦਾ ਸੇਵਾਦਾਰ ਆ 25 ਸਾਲ ਹੋ ਗਏ ਮੈਨੂੰ ਸੇਵਾ ਕਰਦਿਆਂ ਮੈਂ ਆਪਣੀ ਜ਼ਿੰਦਗੀ ਅਜਲੇਸ਼ਵਰ ਆ ਕੇ ਬਦਲ ਲਈ ਆ ਔਰ ਲੋਕਾਂ ਨੂੰ ਵੀ ਕਹਿੰਦਾ ਅਜਲੇਸ਼ਰਧਾਮ ਆਓ ਪਰ ਆਪਣਾ ਜੀਵਨ ਸੰਪੂਰਨ ਬਣਾਓ ਦੇਖੋ ਜੀ ਸ਼੍ਰਾਵਣ ਮਾਸ ਦਾ ਹੀ ਆਪਣੇ ਆਪ ਜੀ ਬਹੁਤ ਮਹੱਤਵ ਹੈ ਅੱਜ ਲਾਇਨਸਲਾ ਬਟਾਲਾ ਸੇਵਾ ਵੱਲੋਂ ਸਾਨੂੰ ਸਾਨੂੰ ਇੱਕ ਇਨਵੀਟੇਸ਼ਨ ਸੀਗਾ ਕਿ ਅੱਜ ਪਹਿਲੇ ਸੋਮਵਾਰ ਤੇ ਕੁੰਮੇ ਭਾਜੀ ਵੱਲੋਂ ਤੇ ਅਜ ਸੁਦੀਰ ਵਿਆਸੀ ਜੀ ਦੇ ਹੀ ਪੇਟਾ ਸੁਣ ਕੇ ਆਏ ਆ ਬਹੁਤ ਅਨੰਦ ਆਇਆ ਤੇ ਅਜਲੇਸ਼ਰ ਮਹਾਦੇਵ ਤੇ ਸ਼੍ਰਾਵਣ ਮਾਸ ਦਾ ਸਭ ਮਹੱਤਵ ਰੂਟੀਨ ਜੀ ਬੜਾ ਮਹੱਤਵ ਹੈ ਇਸ ਪਹਿਲੇ ਸੋਮਵਾਰ ਸੀ ਸਾਨੂੰ ਇਹ ਜਿਹੜਾ ਅੱਜ ਸਦਾ ਮਿਲਿਆ ਦੇ ਸਹੀ ਸਾਰੇ ਆਪਣੇ ਕਲੱਬ ਮੈਂਬਰਸ ਨਾਲ ਆਏ ਆ। ਸੱਤਾਂ ਨੂੰ ਕੀ ਸੰਦੇਸ਼ ਦੇਣਾ ਹੈ? ਦੇਖੋ ਜੀ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ, ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਕਿਸੇ ਦਾ ਵੀ ਮਾੜਾ ਕਰਨ ਲੱਗੇ ਸੋਵਰੀ ਸੋਚਣਾ ਚਾਹੀਦਾ। ਮੈਂ ਬੋਲੇ ਨਾਲ ਇਹ ਸਾਵਣ ਮਹੀਨਾ ਬੋਲੇ ਸ਼ੰਕਰ ਦਾ ਤਿਉਹਾਰ ਜਲਦਾ ਪਿਆ ਵਾ। ਬਾਬਾ ਆ ਬਾਬੇ ਦੀ ਕਿਰਪਾ ਨਾਲ ਹੋਮ ਹਮਾ ਕੇ ਜਨਤਾ ਪਹੁੰਚਣ ਲਈ ਹੈ। ਇਧਰ ਵੀ ਚਾਦੀ ਮਾਰੋ ਉਧਰ ਵੀ ਮਾਰਦਿਆ ਕਰੋ ਕੈਮਰਾ ਮਾਰਾ ਕਰੋ ਸਾਰਿਆਂ ਨੂੰ ਬੇਨਤੀ ਹੋਈ ਆ ਪਿਆਰ ਦੇ ਨਾਲ ਮੱਥਾ ਟੇਕੋ ਭੋਲੇ ਸ਼ੰਕਰ ਦਾ ਜੀਰਵਾਦ ਪ੍ਰਵਾਦ ਕੋ ਭੋਲੇ ਸ਼ੰਕਰ ભગવાન ਕੀ ਜੈ ਸਾਲ ਬੜੀ ਮਹੱਤਵ ਭਗਵਾਨ ਬੋਲੇਨਾਥ ਤਾਂ ਜਿਹੜਾ ਪ੍ਰੋਗਰਾਮ ਆ ਹਰ ਸਾਲ ਅਸ਼ਲੇਸ਼ਵਰ ਧਾਮ ਵਿੱਚ ਜਿਹੜਾ ਹੁੰਦਾ ਹਰ ਸੋਮਵਾਰ ਇੱਥੇ ਲੋਕ ਬੜੀ ਸ਼ੁਧਾਲੂ ਜੜੇ ਆ ਭਾਰੀ تعداد ਦੇ ਵਿੱਚ ਇੱਥੇ ਬੋਲਦੇ ਨੇ ਤੇ ਸੌਂ ਦੇ ਮਹੀਨੇ ਵਿੱਚ ਜਿੰਨੇ ਵੀ ਬੋਲੇਨਾਥ ਦੇ ਮੰਦਿਰ ਆ ਸ਼ਰਧਾਲੂ ਬਾ ਚੜ ਕੇ ਜਿਹੜਾ ਸੌਂ ਦੇ ਮਹੀਨੇ ਵਿੱਚ ਹਾਜ਼ਰੀ ਲਵਾਉਂਦਾ